ਖਾਂਦਾ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਆਪਾਂ ਪ੍ਰਿੰਸ ਡੇਅਰੀ ਫਾਰਮ ਪਿੰਡ ਜਗਦੇਵ ਖੁਰਦ ਤੋਂ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਝੋਟੀਆਂ ਦਿਖਾਵਾਂਗੇ, ਸਾਰੀਆਂ ਸੂਈਆਂ ਸਵਾਈਆਂ ਵਾ। ਤੇ ਆਪਾਂ ਪਹੁੰਚੇ ਆ ਵੀਰ ਪ੍ਰਿੰਸ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ, ਹੋਰ ਸੁਣਾਓ, ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ, ਕਿਰਪਾ ਜੀ, ਤੁਸੀਂ ਸੁਣਾਓ ਵੀਰ ਜੀ।
ਕਿਰਪਾ ਹੀ ਚਾਹੀਦੀ ਹੈ ਬਾਈ, ਚੜ੍ਹਦੀ ਕਲਾ ਜੀ।
ਇੱਥੇ ਗਾਂ ਵੀਰ।
ਹੋਰ ਠੀਕ ਠਾਕ ਪਰਿਵਾਰ?
ਵਧੀਆ ਵਧੀਆ, ਤੁਸੀਂ ਸੁਣਾਓ ਵੀਰ ਜੀ।
ਹਾਂਜੀ ਵਧੀਆ ਜੀ। ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਂ ਪ੍ਰਿੰਸੀਪਲ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ। Phone number?
Phone number ਪਚਾਨਵੇਂ ਜ਼ੀਰੋ ਬਾਰਾਂ ਛਿਆਨਵੇਂ ਇੱਕ ਪਚਾਸੀ।
ਠੀਕ ਹੈ ਜੀ।
ਹਾਂਜੀ।
ਤੇ ਕਿੰਨੇ ਕਿੰਨੇ ਰੇਟ ਅੱਜ ਫਿਰ?
ਰੇਟ ਮੈਂ ਨਾ ਨਾਰਮਲ ਹੀ ਆ ਵੀਰ ਜੀ, ਸਾਰੇ ਹੈਗੇ ਆ ਜਿਹੋ ਜਿਹੇ ਕਿਸੇ ਨੂੰ ਚਾਹੀਦੇ ਆ।
ਅੱਛਾ ਅੱਛਾ, ਠੀਕ ਹੈ ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇੱਧਰ ਕਰੀਏ।
ਇੱਕ ਵੈੜ ਆ ਛੋਟੇ ਰੇਟ 'ਚ।
ਅੱਛਾ, ਲਓ ਜੀ, ਆਪਾਂ ਬਿਲਕੁਲ ਜਿਹੜੀ ਤਾਜ਼ੀ ਸੂਈ ਆਪਾਂ ਇਹ ਦਿਖਾਉਂਦੇ ਪਹਿਲੇ ਨੰਬਰ ਤੇ।
ਹਾਂਜੀ ਹਾਂਜੀ, ਮਗਰ ਵੱਛੀ।
ਦੱਸਿਓ ਭਾਜੀ ਆ।
ਵੇਖ ਲਓ, ਤਾਜ਼ੀਆਂ ਮਈਆਂ ਲੱਭਣ ਨਹੀਂ ਦਈਆਂ ਤੇ ਤਾਜ਼ੀਆਂ ਮਈਆਂ ਪੇਸ਼ ਕਰਤੀਆਂ ਜੇ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ।
ਇਹ ਕਿੰਨਵਾਂ ਸੂਆ ਸੂਈ ਆ?
ਇਹ ਵੀਰ ਜੀ ਤੀਜਾ ਸੂਆ ਸੂਈ ਹਰਕੀ।
ਠੀਕ ਹੈ, ਤੀਜਾ ਸੂਆ ਸੂਈ।
ਇਹ ਡੇਅਰੀ ਵਾਲੀ ਮੈਂ ਹੁਣੇ ਅਜੇ ਬੱਚਾ ਹੀ ਕੱਢਿਆ ਵੀਰ ਜੀ, ਬਸ ਵੱਧ ਅੱਧਾ ਘੰਟਾ ਹੋਇਆ।
ਅੱਛਾ ਜੀ, ਠੀਕ ਹੈ ਠੀਕ ਠੀਕ ਹੈ ਠੀਕ ਹੈ।
ਜੇਰ ਪੈਣ ਵਾਲੀ ਜੇ, ਜੇਰ ਇਹਨੇ ਪਾ ਲੈਣੀ ਘੰਟੇ ਦੇ ਵਿੱਚ ਵਿੱਚ। ਮੈਂ ਨੇ ਪੂਰੀ ਵੱਡਾ ਬਾਡਾ ਹੀ ਆ ਵੀਰ ਜੀ, ਬਾਡੀ ਵੀ ਨਹੀਂ ਬਾਡਾ ਹੀ ਆ।
ਲਓ ਜੀ, ਪੰਡਾਂ ਪਈਆਂ ਕਰਮਾਂ ਵਾਲੀ ਨੇ, ਕਰੋ ਜੀ ਚੈੱਕ। ਇਹ ਕਿੰਨੇ ਦੁੱਧ ਵਾਲੀ ਆ?
ਦੁੱਧ ਵੀਰ ਜੀ ਪੰਦਰਾਂ ਕਿਲੋ ਦੂਜੇ ਸੂਏ ਚ ਵਾਇਆ ਮੈਂ ਨੇ ਦੁੱਧ ਚੌਦਾਂ ਪੰਦਰਾਂ ਕਿਲੋ।
ਅੱਛਾ ਅੱਛਾ, ਚੌਦਾਂ ਪੰਦਰਾਂ ਲੀਟਰ।
ਹਾਂਜੀ, ਯਾਰ ਕੀ ਕਿਸੇ ਦੀ ਸੇਵਾ ਦਾ ਦੁੱਧ ਜੇ ਵੀਰ ਜੀ, ਕੋਈ ਵੱਧ ਚਵਾਲੇ ਘੱਟ ਚਵਾਲੇ।
ਠੀਕ ਹੈ ਠੀਕ ਹੈ ਜੀ। ਤੇ
ਬਾਕੀ ਆ ਵੇਖੋ ਵੀਰ ਜੀ, ਲੇਵਾ ਵਿਖਾਓ ਮਾੜਾ ਜਿਹਾ ਲਾਗੇ।
ਲਓ ਬਾਈ ਜੀ, ਕਰੋ ਐਚ ਐਫ ਗਾਵਾਂ ਨੂੰ ਕੱਟਣ ਦੀ ਆ ਤੇ ਪੰਡਾਂ ਪਾਈਆਂ।
ਐ ਵੇਖੋ ਲੇਵਾ ਲੱਗਾ ਕੰਜ ਥੱਲੇ।
ਠੀਕ ਹੈ ਠੀਕ ਹੈ ਜੀ।
ਹਾਂਜੀ, ਆ ਵੇ ਡਰਦੀ,
ਡਰਦੀ ਥੋੜਾ ਜਿਹਾ। ਲਓ ਜੀ, ਕਰੋ ਜੀ ਚੈੱਕ। ਥਣ ਥੁਣ ਵੀ ਬੜਾ ਚੰਗਾ ਕੱਢਿਆ ਵਾ।
ਥਣ ਲੰਮਾ ਲੱਗਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਖੋਲੋ ਬਾਈ ਜੀ ਫਿਰ ਇਹਨੂੰ। ਲਓ ਜੀ, ਕਰੋ ਜੀ।
ਐ ਤਾਂ ਸੂਲ ਨੂੰ ਟੱਚ ਹੁੰਦਿਆ ਵੀਰ ਜੀ ਲੇਵਾ। ਆ ਵੇਖੋ, ਜੇ ਢਿੱਲਾ ਢੁੱਲਾ ਕੱਢਣ ਹੀ ਆਇਆ।
ਅੱਛਾ ਜੀ।
ਹਾਂਜੀ ਹਾਂਜੀ।
ਹਜੇ ਥੋੜਾ ਜਿਹਾ ਵੀਰ ਜੀ, ਕੋਈ ਦੋ ਕੁ ਦਿਨ ਨਾ ਪਹਿਲਾਂ ਸੂਬੀ ਆ,
ਥੋੜੀ ਪੈਂਡੇ
ਹਾਂਜੀ।
ਪੈਂਡੇ ਕਰਕੇ ਸੂਬੀ ਆ।
ਕਰਕੇ ਦੋ ਤਿੰਨ ਦਿਨ ਪਹਿਲਾਂ ਸੂਬੀ ਆ, ਪੈਂਡੇ ਕਰਕੇ।
ਅੱਛਾ ਅੱਛਾ, ਠੀਕ ਹੈ ਠੀਕ ਹੈ।
ਤੁਹਾਨੂੰ ਪਤਾ ਪੈਂਡੇ ਦੀ ਥੋੜੀ ਜਿਹੀ ਆਈ ਆ।
ਲਓ ਜੀ,
ਮੈਂ ਆ ਨਿੱਕੇ ਸਿੰਗ ਦੀ ਆ, ਵੱਡੀ ਬਾਡੀ ਦੀ ਮੈਂ ਆ।
ਸਿਰ ਵੀ ਵੇਖੋ ਵੱਡਾ ਝੋਟੀ ਦਾ।
ਲਓ ਬਾਈ ਜੀ, ਕਰੋ ਜੀ।
ਇਹ ਡੇਅਰੀ ਵਾਲੇ ਵੀਰਾਂ ਦੇ ਮਤਲਬ ਦੀ ਮੈਂ ਆ।
ਠੀਕ ਹੈ ਜੀ।
ਹਾਂਜੀ।
ਲਓ ਬਾਈ ਜੀ, ਕਰੋ ਚੌਦਾਂ ਪੰਦਰਾਂ ਲੀਟਰ ਵਾਲੀ ਆ ਤੇ ਸੂਆ ਸੂਈ ਆ ਤੀਸਰਾ ਕਰਮ ਵਾਲੀ।
ਮੈਂ ਨਾ ਜਿੰਨੀ ਮੈਂ ਆ।
ਤੇ ਥਣ ਗੁੱਲ ਵੀ ਚੰਗਾ ਲੱਗਾ ਤੇ ਚੱਡਾ ਚੁੱਡਾ ਵੀ ਚੰਗਾ ਬਣਾਇਆ ਵਾ। ਤੇ ਬਿਲਕੁਲ ਹੀ ਅਜੇ ਤਾਜੀ ਤਾਜੀ ਸੂਈ ਆ ਤੇ ਗਾੜ ਗੂੜ ਵੱਲੋਂ ਤੇ ਕਰੋ ਚੈੱਕ, ਧੁੰਨ ਨੂੰ ਲੱਗਾ ਪਿਆ ਚੱਡਾ।
ਗਾੜੀ ਗੁੜੀ ਵਿਖਾਓ ਵੀਰ ਜੀ ਕਿੰਜ ਲੱਗੀ ਗਾਂ ਨੂੰ। ਹਾਂਜੀ ਹਾਂਜੀ। ਉਹਨਾਂ ਗਾਂ ਨੂੰ ਉਹਨਾਂ ਪਛਾਣ ਨੂੰ ਪੂਰੇ ਵੱਡੀ ਬਾਡੀ ਦੀ ਮੈਂ।
ਠੀਕ ਹੈ ਜੀ। ਇਹ ਕਿੰਨਾ ਕੱਢੂਗੇ ਅਸੀਂ ਹੁਣ ਫਿਰ?
ਯਾਰ ਕੀ ਪੰਦਰਾਂ ਕਿਲੋ ਤੋਂ ਘੱਟ ਕੀ ਕੱਢੋ, ਗਰਮੀ ਗੁਰਮੀ ਆ।
ਹਾਂਜੀ।
ਪੰਦਰਾਂ ਕਿਲੋ ਤੋਂ ਘੱਟ ਕੀ ਚਵਾਊ ਦੁੱਧ ਤੇ ਵੀਰ ਜੀ ਕਿਸੇ ਦੀ ਸੇਵਾ ਦਾ ਹੋਏ ਤੇ
ਲਓ ਜੀ, ਪੰਦਰਾਂ ਲੀਟਰ ਦੁੱਧ ਕੱਢੀ ਜਾਊਗੀ ਕਰਮ ਵਾਲੀ।
ਹਜੇ ਤੇ ਪੰਜਾਂ ਚੌਂ ਦਿਨਾਂ ਦੁੱਧ ਤੇ ਚੜੂ ਪੂਰੀ।
ਅੱਛਾ ਜੀ, ਠੀਕ ਹੈ ਠੀਕ ਹੈ ਜੀ। ਕਰੋ ਜੀ ਚੈੱਕ, ਕੋਈ ਸ਼ੱਕ ਨਹੀਂ ਐ ਨਾ ਚੱਫ ਗਾਵਾਂ ਵਰਗਾ ਹੀ ਬਹਾਨਾ ਵਾ।
ਤੇ ਪਿੱਛੇ ਜਵਾਕ ਕੀ ਭਾਜੀ ਇਹਦੇ?
ਕੱਟਾ ਜੇ ਵੀਰ ਜੀ, ਆ ਵੇਲੋ ਬੱਚੇ ਨੂੰ ਅਜੇ ਖਲੋ ਹੁਣੇ ਅਜੇ ਖਲੋਤਾ ਹੀ ਜੇ ਬੱਚਾ, ਵੇਲੋ ਖੁਰ ਵੀ ਅਜੇ ਚਿੱਟੇ ਜੇ, ਕਾਲੇ ਨਹੀਂ ਜੇ।
ਠੀਕ ਹੈ, ਠੀਕ ਹੈ ਜੀ।
ਹਾਂਜੀ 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 ਹਾਂਜੀ।
ਲਓ ਜੀ, ਮੇਲ ਕਾਫ ਆ ਗਿਆ ਜੇ ਪਿੱਛੇ, ਉਹ ਵੀ ਚੰਗਾ, ਚਲੋ ਰਾਜੀ ਕਰਮ ਵਾਲਾ।
ਬਾਕੀ ਵੀਰ ਜੀ ਆ ਵੇਖੋ ਥਾਣ ਵੇਖੋ ਕਿੰਜ ਗੁੱਟ ਗੁੱਟ ਤੇ ਲੱਗਾ ਮੈਂ ਇਹਨੂੰ।
ਬਿਲਕੁਲ ਸਹੀ ਗੱਲ ਹੈ ਜੀ, ਕਰੋ ਜੀ ਚੈੱਕ।
ਹਾਂਜੀ, ਥੋੜੀ ਡਰ ਜਾਂ ਡਰ ਗਈ ਤੁਹਾਡੇ ਕੋਲ।
ਠੀਕ ਹੈ, ਠੀਕ ਹੈ।
ਚਲੋ
ਤੇ ਇਹਦਾ ਮੁੱਲ ਭਾਜੀ ਕੀ ਕਰਨਾ ਫਿਰ?
ਆਹ ਵੇਖੋ ਵੀਰ ਜੀ, ਥਾਣ ਲਾ ਕੇ ਤੋਂ ਵਿਖਾਓ ਮੜੇ, ਗੋਠ ਵੇਖੋ ਥਾਣ ਦੀ ਕਿੰਨੀ ਹੈ, ਵੇਖ ਵੇਖੋ।
ਲਓ ਬਾਈ ਜੀ, ਕਰੋ ਲਾਗੇ ਤੋਂ ਤੁਸੀਂ ਵਾਨਾ ਵੂਨਾ ਦੇ ਥਾਣਾ ਦਾ ਸਾਈਜ਼ ਗਿਆ ਬਹੁਤ ਹੀ ਚੰਗਾ ਆ ਗਿਆ।
ਹਾਂਜੀ ਹਾਂਜੀ।
ਤੇ ਕੀ ਮੁੱਲ ਭਾਜੀ ਇਹਦਾ ਫਿਰ?
ਮੁੱਲ ਇਹਦਾ ਵੀਰ ਜੀ ਫੋਨ ਤੇ ਕਰ ਲਾਂਗੇ ਮੁੱਲ।
ਅੱਛਾ ਜੀ, ਇਹਦਾ ਫੋਨ ਤੇ।
ਹਾਂਜੀ ਹਾਂਜੀ, ਜੇ ਹੁਣ ਵੇਖੀ ਠੀਕ ਆ, ਨਾ ਵੇਗੀ ਤੇ ਫਿਰ ਵੀਰ ਜੀ ਆਪਾਂ ਦੁੱਧ ਤੇ ਪੂਰੀ ਕਰਕੇ ਵੇਚਾਂਗੇ। ਇਹ ਵੀਰ ਭਰਾਵਾਂ ਨੇ ਚੰਗੇ ਰਿਕਾਰਡ ਵਾਲੇ ਘਰੋਂ ਆਈ ਆ।
ਠੀਕ ਹੈ, ਠੀਕ ਹੈ ਜੀ। ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਸਾਨੂੰ ਪਤਾ ਨਾ ਦੁੱਧ ਵਾਲੀ ਵੀਰ ਜੀ ਮੈਂ ਆ।
ਬਿਲਕੁਲ ਬਿਲਕੁਲ, ਦੱਸਣ ਡਿਆ ਥਣ ਭਾਂਡਾ ਵੀ ਦੱਸਣ ਡਿਆ।
ਹਾਂਜੀ ਹਾਂਜੀ, ਬਾਕੀ ਵੱਡੀ ਮੈਂ ਆ।
ਠੀਕ,
ਹਾਂਜੀ, ਬਾਕੀ ਵੀਰ ਜੀ ਆਪ ਹੀ ਦੱਸਣ ਦੀ, ਅਸੀਂ ਥੋੜਾ ਦੱਸਣਾ, ਆਪ ਹੀ ਦੱਸਣ ਦੀ ਆ ਇਹਦੇ।
ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ, ਥਾਣਾ।
ਬਾਕੀ ਚਲੋ ਵੀਰ ਭਰਾ ਵੀ ਸਿਆਣੇ ਆ, ਆਪੇ ਉਹਨਾਂ ਚੱਡਾ ਵੇਖ ਕੇ ਅੰਦਾਜ਼ਾ ਲਾ ਲੈਣਾ ਵੀ ਕਿੰਨੇ ਦੁੱਧ ਵਾਲੀ ਆ।
ਹਾਂਜੀ ਹਾਂਜੀ ਹਾਂ ਹਾਂ ਹਾਂਜੀ ਹਾਂਜੀ। ਹਜੇ ਤੇ ਵੀਰ ਜੀ ਮੈਂ ਨੇ ਦੁੱਧ ਤੇ ਚੜਨਾ, ਬਾਕੀ ਛੋਟੇ ਸਿੰਗ ਦੀ ਭਾਰੀ ਆ ਮੈਂ, ਪਰ ਮੁੱਲ ਜਾਇਜ਼ ਹੀ ਹੋਊਗਾ।
ਠੀਕ ਹੈ ਜੀ। ਆ ਅੱਛਾ ਜੀ, ਤੇ ਆਹ ਵਾਲੀ ਝੋਟੀ?
ਹਾਂਜੀ ਹਾਂਜੀ। ਇਹ ਵੀਰ ਜੀ ਪਲੂਣ ਕੱਟੀ ਆ, ਵੇਖੋ ਥਣ ਵੇਖੋ ਗੁੱਠ ਗੁੱਠ ਤੇ ਲੱਗਾ, ਦੂਜੇ ਸੂਏ ਵਾਲੀਆਂ ਮਈਆਂ ਲੇਵਾ ਲਾਈ ਬੈਠੀ ਆ ਵੀਰ ਜੀ।
ਲਓ ਜੀ, ਥਣ ਥੂਣ ਇਹਨੂੰ ਵੀ ਕਰੋ ਚੈੱਕ। ਠੀਕ ਹੈ ਜੀ।
ਤੇ ਪਿੱਠ ਪੁੜਾ ਵੇਖੋ ਵੀਰ ਜੀ, ਆ ਪਤਲੇ ਚਮੜੀ ਦੀ ਮੈਂ ਆ ਝੋਟੀ ਆ।
ਲਓ ਜੀ, ਪਤਲੇ ਚੰਮ ਵਾਲੀ ਜੇ ਤੇ ਕਰੋ
ਬਸ ਵੀਰ ਜੀ ਕਿਸੇ ਨੇ ਸਾਂਭੀ ਨਹੀਂ ਹੈ ਝੋਟੀ। ਜੇ ਝੋਟੀ ਸਾਂਭੀ ਹੁੰਦੀ ਨਾ, ਸਾਂਭੀ ਹੁੰਦੀ ਤੇ ਵੀਹ ਹਜ਼ਾਰ ਤੀਹ ਹਜ਼ਾਰ ਮੈਂ ਝੋਟੀ ਉੱਚੀ ਮਿਲਣੀ, ਜਿੰਨੀ ਥੱਲਿਓਂ ਖਬਰਦਾਰ ਆ ਝੋਟੀ।
ਮਿੱਸੀ ਰਹਿ ਗਈ ਥੋੜੀ ਹਨਾ। ਹਾਂਜੀ,
ਆ ਵੇਖੋ ਫੇਰ ਵਿਖਾਓ ਵੀਰ ਜੀ ਲਾਗੇ ਤੋਂ, ਲੇਵੇ ਵੱਲ ਤੇ ਜੀ ਕਰਦਾ ਵੇਖੀ ਜਾਈਏ ਜਿੰਨੀ ਵੀ ਇੱਥੇ ਆ ਤੁਹਾਨੂੰ ਦੀ।
ਸਹੀ ਗੱਲ ਹੈ ਜੀ। ਲਓ ਜੀ, ਥੱਲੇ ਜਿਹੜੀਆਂ ਚੱਡੇ ਚੁੱਡੇ ਦੀਆਂ ਸਫਾਈਆਂ ਜਿਹੜੀਆਂ ਬੜੀਆਂ ਚੰਗੀਆਂ ਆ ਗਈਆਂ। ਬਿਲਕੁਲ ਸਹੀ ਗੱਲ ਹੈ ਜੀ, ਕਰੋ ਜੀ ਚੈੱਕ।
ਹਾਂਜੀ ਹਾਂਜੀ ਹਾਂਜੀ।
ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹ ਵੀਰ ਜੀ ਪਰਸੋਂ ਸ਼ਾਮੀ ਸੂਈ ਜੀ, ਆ ਵੇਖੋ ਨਾੜੂ ਤੇ ਬੱਚਾ ਬਿਲਕੁਲ ਆ ਲਾਗੇ ਤੋਂ ਵਿਖਾ ਲਓ ਨਾੜੂ ਵੀਰ ਜੀ, ਆ ਵੇਖੋ ਵੀਰ ਜੀ ਬਿਲਕੁਲ ਨਾੜੂ ਤੇ ਬੱਚਾ ਜੀ,
ਲਓ ਜੀ, ਇਹਦਾ ਵੀ ਬਿਲਕੁਲ ਨਾਲ ਹੀ ਆ ਨਾੜੂ, ਬਿਲਕੁਲ ਗਿੱਲਾ ਵਾ। ਹਾਂਜੀ, ਆਉਂਦੇ ਆ ਦੇਖਣ ਦੇ, ਕੋਈ ਗੱਲ ਨਹੀਂ। ਆ ਲਓ ਜੀ, ਕਰੋ ਜੀ ਚੈੱਕ। ਠੀਕ ਹੈ। ਤੇ ਇਹਦੇ ਇਹ ਕੀ ਆ, ਕੱਟੀ ਕਟਾ?
ਕੱਟਾ ਜੇ ਵੀਰ ਜੀ।
ਇਹ ਵੀ ਮੇਲ ਕਾਫ ਆ ਗਿਆ ਭਾਜੀ।
ਸੂਆ ਹੀ ਕੱਟਿਆਂ ਦਾ ਵੀਰ ਜੀ ਪੈਂਦਾ, ਜਿੱਥੇ ਵੇਖੋਗੇ ਸੂਆ ਕਿਤੇ ਹੀ ਆ ਕੱਟੀ ਮਿਲੂਗੀ, ਨਹੀਂ ਤੇ ਕੱਟਿਆਂ ਦਾ ਸੂਆ ਪੈ ਜਾਂਦਾ।
ਹਾਂਜੀ ਹਾਂਜੀ, ਵਿਰਲਾ ਹੀ ਆ ਕੋਈ।
ਹਾਂਜੀ ਹਾਂਜੀ।
ਤੇ ਖੋਲੋ। ਮੰਨ ਲਓ ਭਾਜੀ ਇਹ ਕੋ ਕਿੰਨਾ ਇਸ ਟਾਈਮ?
ਇਹਦੇ ਕੋਲ ਬੋਲਾ ਹੀ ਵੀਰ ਜੀ ਹੋਊਗਾ ਅੱਠ ਕਿਲੋ ਹੁਣ।
ਅੱਠ ਲੀਟਰ ਬੋਲਾ ਹੀ ਬੋਲਾ।
ਹਾਂਜੀ, ਬੋਲਾ ਹੀ ਹੋਊਗਾ ਵੀਰ ਜੀ।
ਠੀਕ ਹੈ ਜੀ। ਲਓ ਜੀ, ਅੱਠ ਲੀਟਰ ਜਿਹੜਾ ਇਹਦੇ ਕੋਲ ਬਿਲਕੁਲ ਬੋਲਾ ਰੈਡੀ ਆ।
ਬਾਕੀ ਛੋਟੇ ਸਿੰਗ ਦੀ ਆ ਵੀਰ ਜੀ, ਬਿਲਕੁਲ ਕੋਕਾ ਪਿਆ ਸਿੰਗ ਚ,
ਤੇ ਸਿੰਘ ਸੁੰਗ ਤੁਸੀਂ ਚੈੱਕ ਕਰ ਸਕਦੇ, ਨਿੱਕਾ ਨਿੱਕਾ ਜਿਹਾ ਸਿੰਗ ਆ।
ਤੇ ਲੇਵਾ ਤੇ ਐ ਐ ਲੱਗਾ ਜਿਵੇਂ ਜੋ ਤੀਜੇ ਸੂਏ ਵਾਲੀ ਮੈਂ ਲੇਵਾ ਲੱਗਾ।
ਠੀਕ ਆ ਜੀ। ਤੇ ਕਿੰਨਾ ਕੱਢ ਦੂਗੀ ਦੁੱਧ ਇਹ?
ਦੁੱਧ ਵੀ ਜੀ ਬਾਰਾਂ ਕਿਲੋ ਰਮਾਨ ਨਾਲ ਚਵਾਈ ਜਾਊਗੀ।
ਠੀਕ ਆ। ਲਓ ਜੀ, ਪਹਿਲਾ ਸੂਆ ਸੂਈ ਤੇ ਬਾਰਾਂ ਲੀਟਰ ਜਿਹੜਾ ਦੁੱਧ ਭਰ ਜੂਗੀ ਕਰਮ ਵਾਲੀ। ਥਣ ਥੁਣ ਬਹੁਤ ਹੀ ਚੰਗਾ ਲੱਗਾ ਵਾ।
ਅਜੇ ਵੀਰ ਜੀ ਮੈਲੇ ਮੈਲਾ ਮੂਲਾ ਮਾਰਨਾ ਆ ਥੋੜਾ ਜਿਹਾ, ਤੁਹਾਨੂੰ ਪਤਾ ਡੰਗਰ ਲੱਪਾ ਵੀ ਲਾਇਆ ਹੁੰਦਾ, ਮੈਲਾ ਮੂਲਾ ਮਾਰਨਾ।
ਅੱਛਾ ਜੀ। ਹਾਂਜੀ ਹਾਂਜੀ,
ਬਾਕੀ ਗਾੜੀ ਗੁੜੀ ਵਿਖਾਓ ਕਿੰਜ ਲੱਗੀ ਆ। ਬਾਕੀ ਕੱਦ ਕਾਠ ਵਾਲੀ ਝੋਟੀ ਇਹ ਨਹੀਂ ਛੋਟੀ ਆ, ਜੈਡ ਬਲੈਕ ਸੋਹਣ ਪੁਣਾ ਵੇਖੋ ਕਿੰਨਾ ਐ ਨਿੱਕੇ ਨਿੱਕੇ ਸਿੰਗ ਲੱਗੇ ਆ।
ਠੀਕ ਹੈ, ਠੀਕ ਹੈ। ਲਓ ਜੀ, ਜੈਡ ਬਲੈਕ ਜੇ ਤੇ ਕਰੋ ਫੇਸ ਕੁਆਲਿਟੀ ਚੈੱਕ ਤੁਸੀਂ। ਠੀਕ ਹੈ, ਠੀਕ ਹੈ ਜੀ। ਤੇ ਗਿਆਰਾਂ ਤੋਂ ਬਾਰਾਂ ਲੀਟਰ ਜਿਹੜਾ ਦੁੱਧ ਭਰ ਜੂ ਤੇ ਬਿੰਦੀਆਂ ਵਾਲਾ ਚੱਡਾ ਆ ਗਿਆ ਜੇ।
ਲੇਵੇ ਦੀ ਬਣਤਰ ਬਹੁਤ ਸੋਹਣੀ
ਠੀਕ ਹੈ ਜੀ।
ਤੇ ਇਹ ਵੀ ਦੋਵਾਂ ਕੁ ਦਿਨਾਂ ਦੀ ਸੂਈ ਆ ਜੇ, ਬੌਲਾ ਹੀ ਤਿਆਰ ਆ ਇਹਦੇ ਕੋਲ ਅੱਠ ਲੀਟਰ।
ਅਜੇ ਵੀਰ ਜੀ ਲੱਪਾ ਲੱਪਾ ਚੁੱਕੂ ਹੋਈ ਨਹੀਂ ਕਰ ਜੂਗੀ ਝੋਟੀ ਦੁੱਧ ਤੋਂ ਦਸ
ਹਾਂਜੀ,
ਬਾਕੀ ਤਾਜ਼ੀਆਂ ਝੋਟੀਆਂ ਵੀਰ ਜੀ।
ਠੀਕ ਹੈ, ਠੀਕ ਹੈ ਜੀ। ਲਓ ਜੀ, ਬਿਲਕੁਲ ਤਾਜ਼ੀਆਂ ਵਾ। ਤੇ ਕਰੋ ਜੀ ਚੈੱਕ ਪਿੱਠ ਪੁੜੇ ਵੱਲੋਂ ਵੀ, ਤੇ ਥਣ ਥੁਣ ਵੀ ਬੜਾ ਚੰਗਾ ਲੱਗਾ ਕਰਮ ਵਾਲੀ ਦੇ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ ਭਾਜੀ ਫਿਰ
ਇਹਦਾ ਮੁੱਲ ਜਾਇਜ਼ ਹੀ ਵੀਰ ਜੀ, ਪਾ ਦਿਓ ਰੱਸੀ। ਇਹਦਾ ਮੁੱਲ ਜਾਇਜ਼ ਹੀ ਬਿਲਕੁਲ।
ਕਿੰਨਾ ਕੁ?
ਇਹ ਵੀਰ ਜੀ ਹਾਂ ਨਾ ਹੀ ਜਿਹੜੀ ਦੇਣੀ ਆ ਨਾ, ਪਚਾਸੀ ਹਜ਼ਾਰ ਦੀ ਕੱਟੀ ਦੇ ਦਾਂਗੇ।
ਹਾਂ ਨਾ ਜੀ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ
ਲਓ ਭਾਜੀ, ਪਚਾਸੀ ਹਜ਼ਾਰ ਦੀ ਬਿਲਕੁਲ ਤਾਜ਼ੀ ਸੂਈ ਆ।
ਹਾਂਜੀ ਹਾਂਜੀ।
ਚਲੋ ਮੌਕੇ ਤੇ ਭਾਜੀ ਫਿਰ ਕਰ ਦਿਓ ਕੋਈ ਮਾਨ।
ਬਾਕੀ ਵੀਰ ਜੀ ਵੀਰ ਭਰਾ ਮੰਗਦੇ ਆ ਵਿੱਥ ਬੁੱਥ, ਵੇਖੋ ਕੰਜ ਵਿੱਥ ਬੁੱਥੇ ਆ ਥਾਣਾ, ਵਿੱਥ ਬੁੱਥ ਤੇ ਲੱਗਾ।
ਹਾਂਜੀ ਹਾਂਜੀ, ਕੋਈ ਸ਼ੱਕ ਨਹੀਂ, ਬਹੁਤ ਹੀ ਜ਼ਿਆਦਾ ਚੰਗਾ ਥਣ ਲੱਗਾ।
ਹਾਂਜੀ ਹਾਂਜੀ। ਬਾਕੀ ਕੱਟੀ ਚੰਗੀ ਆ ਇਹ ਵੀਰ ਜੀ, ਜੇ ਸਾਂਭੀ ਹੁੰਦੀ ਤੇ ਇੱਕ ਦਸ ਦੀ ਕੱਟੀ ਸੀ ਹੁਣ ਦੇ ਸਮੇਂ 'ਚ, ਜਾਂ ਸੂਆ ਨਹੀਂ ਮੈਂ ਦਾ ਬਾਹਰ ਹੈਗਾ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ।
ਇੱਕ ਦਸ ਦੀ ਕੱਟੀ ਸੀ ਜੇ ਇੰਜ ਮੰਨ ਲਓ ਤਾਜ਼ੀ ਸੂਈ ਆ।
ਤੇ ਇਹ ਪ੍ਰੇਮ ਦੀ ਹੱਟੀ ਆ ਨਾ ਫਿਰ, ਇੱਥੇ ਰੇਟ ਜਾਇਜ਼ ਮਿਲਣਾ।
ਹਾਂਜੀ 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 ਹਾਂਜੀ।
ਕਿਉਂ ਪ੍ਰੇਮ ਭਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ?
ਠੀਕ ਠਾਕ, ਵਧੀਆ ਜੀ।
ਇਹ ਪਚਾਸੀ ਕਰਤਾ ਮੁੱਲ ਇਹਨੇ,
ਹਾਂ
ਕਰੀਏ ਮਾਨਤਾਨ ਕੋਈ ਕਰੀਏ?
ਹਾਂਜੀ, ਕੋਈ ਨਹੀਂ, ਮਾਨਤਾਨ ਕਰ ਦਾਂਗੇ, ਕੋਈ ਗੱਲ ਨਹੀਂ।
ਠੀਕ ਹੈ, ਲਓ ਬਾਈ ਮਾਨਤਾਨ।
ਭੈਣ ਭਰਾ ਫੋਨ ਲਾਵੇ।
ਠੀਕ ਹੈ,
ਫੋਨ ਲਾਊਗਾ ਕੋਈ ਮਾਨਤਾਨ ਖੁੱਲੇ ਹੋਣਗੇ।
ਹਾਂ।
ਠੀਕ ਹੈ, ਠੀਕ ਹੈ ਜੀ।
ਬਾਕੀ ਤਾਜ਼ੀਆਂ ਗਿੱਲੀਆਂ ਝੋਟੀਆਂ ਜੇ।
ਹਾਂਜੀ ਹਾਂਜੀ। ਤੇ ਆਹ ਝੋਟੀ ਭਾਜੀ ਕਿਵੇਂ ਆ?
ਹਾਂਜੀ। ਇਹ ਵੀਰ ਜੀ ਦੁੱਧ ਇਹਦੇ ਕੋਲ ਹੋਊਗਾ, ਆਹ ਵੇਖ ਲਓ ਬੱਚਾ ਵੀਰ ਜੀ, ਕੋਈ ਲਾਲੇ ਤਿੰਨਾਂ ਦਾ, ਕੋਈ ਲਾਲੇ ਚੌਂ ਦਾ।
ਅੱਛਾ ਜੀ, ਕੱਟਾ ਇਹ ਵੀ।
ਹਾਂਜੀ, ਚੌਂ ਮਹੀਨਿਆਂ ਦੇ ਲਗਭਗ ਮੈਂ ਸੂਈ ਜੇ, ਤੇ ਪੌਣੇ ਕੁ ਦੋ ਮਹੀਨਿਆਂ ਦੀ ਗੱਭਣ ਵੀ ਜੇ ਮਈ ਇਹ।
ਠੀਕ ਹੈ ਜੀ। ਅੱਛਾ ਜੀ,
ਇਹ ਕਿਸੇ ਦੀ ਕਿਸਮਤ ਨੂੰ ਜਾ ਕੇ ਨਿਕਲ ਆਵੇ, ਆਪਾਂ ਨਹੀਂ ਕਰਾਈ ਵੀਰ ਜੀ ਚੈੱਕ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਇਹ ਕੋ ਕਿੰਨਾ ਹੋਣਾ ਇਸ ਟਾਈਮ?
ਇਹਦੇ ਕੋਲ ਦੁੱਧ ਵੀਰ ਜੀ ਪੱਕਾ ਜਿਹੜਾ ਕੰਡੇ ਵਾਲਾ ਨਾ, ਇਹਦੇ ਕੋਲ ਅੱਠ ਕਿਲੋ ਦੁੱਧ ਹੋਊਗਾ।
ਹਾਂਜੀ,
ਅੱਠਾਂ ਤੋਂ ਪਾਈਆ ਖੰਡ ਘੱਟ ਹੋ ਜੇ ਮੈਂ ਕਹਿ ਨਹੀਂ ਸਕਦਾ।
ਠੀਕ ਹੈ, ਠੀਕ।
ਬਾਕੀ ਲੇਵਾ ਇਹਦਾ ਵੀ ਵੇਖੋ, ਐ ਸੱਜਰਾਂ ਲੇਵਾ ਲਾਈ ਫਿਰਦੀ ਆ।
ਲਓ ਜੀ, ਚੱਡੇ ਦੀਆਂ ਸਫਾਈਆਂ ਇਹ ਸੱਜਰਾਂ ਨੂੰ ਪਰੇ ਕਰਨ ਦੀ ਆ।
ਹਾਂਜੀ ਹਾਂਜੀ।
ਤੇ ਦੁੱਧ ਇਹਦੇ ਕੋਲ ਅੱਠ ਲੀਟਰ ਹੈ। ਬਈ ਸੱਜਰ ਨੇ ਕਿੰਨਾ ਕੁ ਭਰਿਆ ਫਿਰ?
ਸੱਜਣ ਦੇ ਵਿੱਚ ਚੌਦਾਂ ਕਿਲੋ ਦੁੱਧ ਭਰਿਆ, ਆਪਣੇ ਸੱਜਣਾ ਮਿੱਤਰਾਂ ਕੋ ਆਈ ਆ ਵੀਰਾਂ ਕੋ, ਉਹਨਾਂ ਸਾਂਭੀ ਥੋੜੀ ਘਟ ਗਈ ਆ, ਉਹ ਤਾਂ ਬੜੀ ਮਹਿੰਗੀ ਲੈ ਗਏ ਇਹ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਆ ਨਾੜ ਨੂੜ ਵਿਖਾਓ ਵੀਰ ਜੀ ਗਾੜੇ ਲਾਗੋ ਤੋਂ, ਐ ਦੁੱਧ ਵਾਲੀ ਝੋਟੀ ਆ।
ਅੱਛਾ ਅੱਛਾ। ਲਓ ਬਾਈ ਜੀ, ਕਰੋ ਜੀ ਚੈੱਕ। ਤੇ ਚੱਡੇ ਦੇ ਨਾੜਾਂ ਨੂੜਾਂ ਵੀ ਚੰਗੀਆਂ ਆ ਗਈਆਂ ਜੇ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਚੁੱਕਦਾ ਉਹਨੂੰ ਸਿੱਧਾ ਕਰ। ਲੈ
ਲਓ ਬਾਈ ਜੀ, ਲਾਗੇ ਤੋਂ ਫੇਰ ਆਪਾਂ ਇੱਕ ਵਾਰ ਚੈੱਕ ਕਰਾਉਂਦੇ ਆ ਤੁਹਾਨੂੰ ਨਾੜਾਂ ਨੂੜਾਂ ਜਿਹੜੀਆਂ ਚੱਡੇ ਤੇ ਚੰਗੀਆਂ ਆ ਗਈਆਂ। ਥਣ ਥੁਣ ਵੀ ਬੜਾ ਚੰਗਾ ਲੱਗਾ ਵਾ।
ਤੇ ਸਿੰਗ ਵੀ ਨਿੱਕਾ ਹੀ ਲੱਗਾ ਜੇ, ਆਹ ਵਾਲਾ ਸਿੰਗ ਵੀ ਬਿਲਕੁਲ ਨਿੱਕਾ।
ਤੇ ਕਰੋ ਜੀ, ਜੈਡ ਬਲੈਕ ਆ ਗਈ ਪਿਓਰ, ਸਿੰਘ ਸੁੰਗ ਵੀ ਬੜਾ ਚੰਗਾ ਵਾ।
ਹਾਂਜੀ।
ਠੀਕ ਹੈ, ਠੀਕ ਹੈ ਜੀ। ਤੇ ਖੋਲੋ ਬਾਈ ਜੀ ਨੂੰ ਫਿਰ ਖੋਲ ਕੇ ਵਿਖਾਈਏ।
ਇਹਦੇ ਵਿੱਚ ਜਿਹੜੇ ਭਰਾ ਨੂੰ ਸ਼ੌਂਕ ਹੈ ਨਾ ਵੀ ਚੌਦਾਂ ਪੰਦਰਾਂ ਕਿਲੋ ਵਾਲੀ ਮਾਂ ਭਾਣਾ ਮਿਲ ਜੇ, ਭਾਵੇਂ ਬੱਚਾ ਮਸਾ ਉੱਚਾ ਹੀ ਹੋਵੇ, ਉਹਦੇ ਵਾਸਤੇ ਬਿਲਕੁਲ ਚੰਗੀ ਹੈ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ। ਇਹ ਵੀ ਸੂਆ ਪਹਿਲਾ ਕਿ ਦੂਜਾ ਸੀ ਇਹ?
ਇਹ ਵੀ ਜੀ ਤੀਜਾ ਸੂਈ ਜੀ ਯਾਰ।
ਐਸ ਦੀ ਤੀਜਾ, ਠੀਕ ਹੈ।
ਤੀਜਾ।
ਲਓ ਜੀ, ਤੀਸਰਾ ਸੂਆ ਸੂਈ ਕਰਮ ਵਾਲੀ ਦੇ ਗਾਂ ਦੋ ਕੁ ਮਹੀਨੇ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਬਣੀ ਨੂੰ ਵੀ।
ਲੇਵਾ ਲੂਆ ਚੈੱਕ ਕਰੋ ਬਸ।
ਤੇ ਲੇਵੇ ਦੀਆਂ ਬੰਤਰਾਂ ਤੇ ਸੱਜਰਾਂ ਨੂੰ ਕੱਟਣ ਦੀ ਆ ਪਰੇ। ਇਹ ਵੀ ਚੰਗੇ ਰਿਕਾਰਡ ਵਾਲੀ ਆ ਗਈ ਜਿਹੜੇ ਸਿੰਗ ਸੁੰਗ ਵੀ ਤੁਹਾਨੂੰ ਦਿਖਾਉਂਦੇ ਆ।
ਤੇ ਮਿਲਕ ਵੈਨ ਵੀ ਲਾਗੇ ਤੋਂ ਜ਼ਰੂਰ ਚੈੱਕ ਕਰਾਵਾਂਗੇ, ਐਨ ਪਾਈਪਾਂ ਹੀ ਲੱਗੀਆਂ ਪਈਆਂ ਵਾ। ਤੇ ਆਹ ਜੇ ਕਿਸੇ ਦੀ ਕਿਸਮਤ ਆ ਵੀਰ ਭਰਾ ਦੀ ਨਿਕਲ ਆਵੇ ਤੇ ਚਲੋ ਹਿਸਾਬ ਨਾਲ ਕਮੇਟੀ ਆ। ਕਰੋ ਜੀ ਚੈੱਕ, ਥਣ ਭਾਂਡਾ ਐਨ ਫੁੱਟ ਫੁੱਟ ਹਿਸਾਬ ਨਾਲ ਬਾਹਰ ਆਈ ਆ ਪਈ ਕਰਮ ਵਾਲੀ।
ਆਹ ਵੇਖੋ ਵੀਰ ਜੀ, ਇੱਥੋਂ ਪੈਪ ਸ਼ੁਰੂ ਹੁੰਦੀ ਜੇ, ਵੇਖ ਲਓ ਤੇ ਕਿੱਥੋਂ ਤੱਕ ਗਈ ਜੇ ਪੈਪ।
ਅੱਛਾ ਜੀ, ਠੀਕ ਹੈ ਠੀਕ ਹੈ। ਲਓ ਜੀ, ਮਿਲਕ ਵੈਨ ਜਿਹੜੀ ਬਹੁਤ ਹੀ ਚੰਗੀ ਆ ਗਈ ਇਹਨੂੰ ਕਰਮ ਵਾਲੀ ਨੂੰ।
ਇਹ ਤਾਂ ਕੁਦਰਤ ਨੇ ਘੱਟ ਘੱਟ ਚੀਜ਼ਾਂ ਲਾਈਆਂ ਇਹਨੂੰ, ਬਸ ਕਿਸੇ ਨੇ ਸਾਂਭੀ ਨਹੀਂ ਹੈ।
ਬਿਲਕੁਲ ਸਹੀ ਗੱਲ ਹੈ। ਤੇ ਇਹਦਾ ਮੁੱਲ ਭਾਜੀ ਯਾਰ?
ਹਾਂਜੀ, ਮੁੱਲ ਇਹਦਾ ਬਿਲਕੁਲ ਹੀ ਜਾਇਜ਼ ਵੀਰ ਜੀ।
ਅੱਛਾ ਜੀ, ਕਿੰਨਾ?
ਹਾਂਜੀ ਹਾਂਜੀ। ਇਹ ਵੀਰ ਜੀ ਹਾਂ ਨਾ ਹੀ ਜਿਹੜੀ ਦੇਣੀ ਹੈ ਛਿਆਹਠ ਹਜ਼ਾਰ ਦੀ ਝੋਟੀ ਦੇ ਦਾਂਗੇ।
ਠੀਕ ਹੈ। ਲਓ ਭਾਜੀ, ਹਾਂ ਨਾ ਜਿਹੜੀ ਬਾਈ ਵੱਲੋਂ ਆ ਛਿਆਹਠ ਹਜ਼ਾਰ ਦੀ, ਚਲੋ ਮੌਕੇ ਤੇ ਥੋੜਾ ਬਹੁਤ।
ਇੱਕ ਚਾਲੀ ਦੀ ਵੀਰ ਜੀ ਆਈ ਜੇ ਪਿਛਲੇ ਸੂਏ।
ਅੱਛਾ, ਠੀਕ ਹੈ।
ਹਾਂਜੀ, ਇੱਕ ਚਾਲੀ ਦੀ ਸਾਂਭੀ ਨਹੀਂ ਕਿਸੇ ਨੇ।
ਲਓ ਭਾਜੀ, ਸੱਜਰ ਇੱਕ ਲੱਖ ਚਾਲੀ ਹਜ਼ਾਰ ਦੀ ਆਈ ਜੇ।
ਵੇਖ ਲਓ ਸੱਜਣਾ ਜਿੰਨਾ ਤੇ ਹੁਣ ਤੋਕੜ ਹੀ ਲੇਵਾ ਲਾਈ ਫਿਰਦੀ ਹੈ।
ਬਿਲਕੁਲ ਸਹੀ ਗੱਲ ਹੈ ਜੀ। ਤੇ ਆਹ ਵੈੜ ਭਾਜੀ ਕਿਵੇਂ ਆ?
ਹਾਂਜੀ ਹਾਂਜੀ। ਇਹ ਵੀਰ ਜੀ ਵੈੜ ਹੈਗੀ ਜੇ, ਆਹ ਜੇ ਵੱਛੀ ਮਗਰ ਇਹਦੇ, ਤੇ ਦੁੱਧ ਇਹਦੇ ਕੋਲ ਹੋਊਗਾ ਪੰਜ ਕਿਲੋ, ਚਾਰ ਕਿਲੋ ਵੀਰ ਜੀ ਕਰਕੇ ਦਾਂਗੇ।
ਅੱਛਾ ਜੀ, ਅੱਛਾ ਜੀ, ਠੀਕ ਹੈ ਠੀਕ ਹੈ ਜੀ।
ਹਾਂਜੀ, ਤੇ ਭਾਅ ਬਿਲਕੁਲ ਨਿੱਕਾ, ਕਈ ਵੀਰ ਭਰਾ ਮਾਤੜ ਹੁੰਦੇ ਆ, ਉਹਨਾਂ ਨੂੰ ਹੁੰਦਾ ਵੀ ਚਲੋ ਘਰ ਦਾ ਵਧੀਆ ਚਾਹ ਪਾਣੀ ਦਾ ਸਾਰੀ ਜਾਵੇ।
ਆਹ ਚਲੋ ਘਰ ਚਾਹ ਪਾਣੀ ਪੀਣ ਵਾਸਤੇ।
ਹਾਂਜੀ, ਬਾਕੀ ਵੱਛੀ ਮਗਰ ਆ, ਗਾਂ ਫੇਰ ਬਣ ਗਈ ਤੇ ਰਕਮ ਦਾ ਮਾਲ ਆ।
ਬਿਲਕੁਲ ਬਿਲਕੁਲ ਜੀ, ਰਕਮ ਦਾ ਸਹੀ ਗੱਲ ਹੈ। ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਹਾਂਜੀ ਹਾਂਜੀ। ਇਹਨੂੰ ਵੀਰ ਜੀ ਸੂਈ ਨੂੰ ਆਹ ਵੇਖ ਲਓ ਬੱਚਾ, ਕੋਈ ਡੇਢ ਲਾ ਲੇ, ਦੋ ਲਾ ਲੇ, ਇਹ ਸਾਹਮਣੇ, ਬਾਕੀ ਸਿੰਗ ਸੁੰਗ ਨਹੀਂ ਅਜੇ ਬੱਚੇ ਦੇ ਅੱਗੇ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਸਾਂਭ ਨਾ ਥੋੜੀ ਜਿਹੀ ਘੱਟ ਹੋਈ, ਬਾਕੀ ਚਲੋ ਅੱਛੀ ਚੰਗੀ।
ਹਾਂਜੀ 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 ਹਾਂਜੀ। ਵੱਛੀ ਮਗਰ ਆ ਤੇ ਬਾਕੀ ਇਹ ਵੀ ਵਹਿੜ ਪਲੀ ਜੁੜੀ ਆ।
ਠੀਕ ਹੈ। ਲਓ ਜੀ, ਸੇਮ ਕੇ ਜ਼ਰੂਰ ਆ ਗਿਆ ਵਾ।
ਸਿੰਘ ਨਿੱਕਾ ਨਿੱਕਾ, ਸਿੰਘ ਤੇ ਵੱਢ ਵੱਢ ਦਿੰਦੇ ਅੱਜ ਕੱਲ ਵੀਰ ਭਰਾ।
ਹਾਂਜੀ ਹਾਂਜੀ।
ਬਾਕੀ ਪਲੀ ਘੱਟ ਹੀ ਵਾਲੀ ਵਹਿੜ ਆ।
ਲਓ ਜੀ, ਕਰੋ ਚੈੱਕ, ਥਣ ਥੁਣ ਇਹਨੂੰ ਵੀ ਚੰਗਾ ਆ ਗਿਆ ਵਾ।
ਇਹ ਥੋੜੀ ਚਿੱਚੜਾਂ ਦੀ ਮਾਰੀ ਗਈ।
ਆਹ ਸਾਂਭੀ ਘੱਟ ਕੇ ਨਾ ਨਾ। ਲਓ ਜੀ, ਸਾਂਭ ਸੂੰਭ ਥੋੜੀ ਜਿਹੀ ਕਿਸੇ ਵੀਰ ਭਰਾ ਨੇ ਘੱਟ ਕੀਤੀ ਆ।
ਚਾਰ ਦਿਨ ਫੀਡ ਫੂਡ ਪੈ ਗਈ ਤੇ।
ਆਹ ਗਾਵਾਂ ਤੁਹਾਨੂੰ ਪਤਾ ਹੁੰਦੀਆਂ ਫੀਡ ਦੀਆਂ, ਚਲੋ ਪੱਠੇ ਦੱਥੇ ਦੀਆਂ ਜਿੰਨਾ ਪਾਤਾ ਉਹਨਾਂ ਦੇ ਦਿੰਦੀਆਂ।
ਹਾਂਜੀ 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 ਹਾਂਜੀ। ਬਾਕੀ ਬੱਚਾ ਮਗਰ ਆ, ਸਾਰਿਆਂ ਤੋਂ ਵੱਡੀ ਗੱਲ ਇਹ ਹੁੰਦੀ ਹੈ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ,
ਕਰੋ ਜੀ ਚੈੱਕ। ਇਹ ਵੀ ਕ੍ਰੋਸ ਚ ਆ ਗਈ ਕਿ ਜਾਂ?
ਕਰਾਓ ਉਸ ਚ ਵੀਰ ਜੀ, ਸ਼ਾਹੀ ਵਾਲ ਕਰਾਓ ਜਰਸੀ।
ਠੀਕ ਆ, ਠੀਕ ਆ ਜੀ। ਸਾਹੀਵਾਲ ਜਰਸੀ ਕ੍ਰੋਸ ਤੇ ਥਣ ਥੁਣ ਜਿਹੜਾ ਚੰਗਾ ਆ ਗਿਆ ਨੂੰ।
ਬਾਕੀ ਵੀਰ ਜੀ ਵੱਛੀ ਤੇ ਮਿਲਦੀ, ਵੱਛੀ ਮਾੜਾ ਜਿਹਾ ਮੂੰਹ ਲਵਾ ਦਿਓ, ਉਸੇ ਵੇਲੇ ਪਸੰਦ ਦੂਗੀ।
ਅੱਛਾ ਜੀ, ਠੀਕ ਹੈ ਠੀਕ ਹੈ।
ਕੋਈ ਰੱਸੀ ਨਹੀਂ ਪਾਉਣੀ ਵੀਰ ਜੀ ਨੂੰ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਅੱਛਾ, ਕੀ ਇਹਦਾ ਕੀ ਮੁੱਲ ਫਿਰ?
ਮੁੱਲ ਇਹਦਾ ਜਾਇਜ਼ ਹੀ ਵੀਰ ਜੀ, ਦਸ ਦੀ ਦੇ ਦਈਏ, ਅੱਠ ਦੀ ਦੇ ਦਈਏ, ਹਾਂ ਨਾ ਹੀ ਸੱਤ ਹਜ਼ਾਰ ਦੀ ਵੈੜ ਦੇ ਦਾਂਗੇ
ਕਿੰਨਾ ਕੁ? ਨਹੀਂ ਜਾਇਜ਼ ਕਰੀਏ ਫਿਰ, ਹੋਰ ਹੋਰ ਕਰ ਦਈਏ। ਠੀਕ ਹੈ। ਲਓ ਬਾਈ ਜੀ, ਸੱਤ ਹਜ਼ਾਰ ਦੀ ਤੇ ਦੁੱਧ ਪਿੱਛੇ ਫੀਮੇਲ ਕਾਫ ਤੇ ਚਾਰ ਲੀਟਰ ਦੁੱਧ ਪੱਕਾ।
ਤੇ ਮਗਰ ਵੱਛੀ। ਇੰਨੇ ਦੀ ਤਾਂ ਵੱਛੀ ਬਣਾਉਂਦੀ ਤੇ ਤਾਂ ਵੀ ਵੇਖ ਜਾਣੀ ਸੀ।
ਬਿਲਕੁਲ ਸਹੀ ਗੱਲ ਹੈ।
ਦੁੱਧ ਤੇ ਪੰਜ ਕਿਲੋ ਪਰ ਚਾਰ ਕਿਲੋ ਕਰ ਦੇਣਾ।
ਚਾਰ ਕਿਲੋ ਕਰਕੇ ਦਾਂਗੇ ਵੀਰ ਜੀ।
ਠੀਕ ਹੈ ਠੀਕ ਹੈ। ਲਓ ਜੀ।
ਕਿਉਂ ਵੀ ਆਹ ਵੇਖ ਲਓ, ਇਹਦਾ ਵੀ ਨੀਲੀ ਰਾਵੀ ਅੰਗ ਟੇਢਾ ਕੱਟ ਜੇ
ਹਾਂਜੀ ਹਾਂਜੀ
ਹੂੰ।
ਜਾਂ ਜਾ ਵੇਖੋ ਨੀਲੀ ਦਾ।
ਆਹ ਵੇਖੋ ਵੀਰ ਜੀ, ਕਿੰਨੀ ਕੁ ਕਿਸੇ ਨੇ ਸਾਂਭੀ ਹੋਊਗੀ, ਜੇ ਕਿਸੇ ਨੇ ਦਿੱਤੀ ਹੋਊਗੀ। ਆਹ ਦਵਾਈ ਮਲੀ ਕੱਲ ਦੀ, ਆਹ ਵੇਖੋ, ਹਾਂ, ਸਾਂਭਣ ਸੁੰਭਣ ਵਾਲੀ ਆ।
ਠੀਕ ਹੈ ਠੀਕ ਹੈ। ਲਓ ਜੀ, ਚਿੱਚੜ ਚੁੱਚੜ ਵਿਚਾਰੀ ਨੂੰ ਬੜੇ ਪਏ ਆ, ਪਰ ਦਵਾਈ ਮਲਤੀ ਵੀਰ ਹੋਣਾ ਨੇ, ਤੇ ਕੋਈ ਸਾਂਭ ਕਰ ਲੂਗਾ ਤੇ ਚਲੋ ਗਾਂ ਵੱਛੀ ਵੀ ਚੰਗੀ ਬਣ ਜੂਗੀ।
ਹਾਂਜੀ, ਨਹੀਂ ਭੈਣ ਭਰਾ ਕਈ ਸਾਂਭ ਕਰਦੇ ਆ।
ਇਹ ਤੇ ਗੱਲ ਸਹੀ ਹੈ ਜੀ।
ਹਾਂ,
ਲਓ ਜੀ, ਪਸ਼ੂ ਬਾਈ ਦੇ ਕੋਲ ਚੰਗੇ ਆ ਸਾਰੇ ਹੀ ਤੇ ਬਿਲਕੁਲ ਹੀ ਨਾਰਮਲ ਰੇਟ ਪਾਏ ਆ। ਤੇ ਕਹਿਣਾ ਭਾਜੀ ਕੁਝ?
ਬਸ ਵੀਰ ਜੀ, ਕੋਈ ਆਪਣੀ ਤਸੱਲੀ ਕਰਕੇ ਫੇਰ ਖੜੇ।
ਮਾਲ ਜੱਗੇ ਵੀਰ ਉਧਰ ਵੀ ਬੱਝਾ ਵਾ ਮਾਲ। ਇਹ ਨਾ ਕੋਈ ਭੈਣ ਭਰਾ ਆਖੇ ਵੀ ਇਹ ਵੀ ਮਾਲ ਆ, ਜੇ ਉਹਦੇ ਵਿੱਚੋਂ ਕਿਸੇ ਨੇ ਲੈਣਾ ਹੋਊਗਾ ਤਾਂ ਉਧਰੋਂ ਵੀ ਲੈ ਲੇ।
ਅੱਛਾ ਜੀ। ਨਹੀਂ ਨਹੀਂ,
ਲਓ ਸਰ।
ਠੀਕ ਹੈ ਠੀਕ ਹੈ ਜੀ, ਕੋਈ ਗੱਲ ਨੀ, ਜ਼ਰੂਰ ਦਿਖਾ ਦਿੰਦੇ।
ਉਧਰ ਵੀ ਵੀਰ ਜੀ ਮਾਲ ਤੋਂ ਕੈਮਰਾ ਜਰਾ।
ਇਹ ਇਹ ਕਿੱਦਾਂ
ਬਾਹਰ ਵੀ ਬੱਝੇ ਮਾਲ ਤੇ ਇੱਧਰ ਵੀ ਬੱਝਾ।
ਲਾਗੇ ਤੋਂ ਮਾਰ ਦੋ ਕੈਮਰਾ।
ਗੱਭਣਾ ਇੱਧਰ?
ਹਾਂਜੀ, ਗੱਬਣਾ ਸੂਈਆਂ ਸਭ।
ਕੱਪੜਾ ਵੀ ਸਾਰਾ ਵੀ।
ਠੀਕ ਹੈ। ਲਓ ਜੀ, ਮਾਲ ਇੱਧਰ ਵੀ ਵੱਜਾ ਵਾ ਬਾਈ ਹੁਣਾਂ ਦੇ ਕੋਲ।
ਇਹ ਵੱਡੀਆਂ ਝੋਟੀਆਂ ਵੀਰ ਜੀ ਉਧਰ ਦੀਆਂ। ਹਾਂ ਵੇਲੋ, ਵੱਡੀਆਂ ਝੋਟੀਆਂ ਇਹ ਦੋ ਬਾਹਰ ਵੱਜੀਆਂ ਜੇ।
ਠੀਕ ਹੈ ਠੀਕ ਹੈ। ਮਾਲ ਬਾਈ ਹੁਣਾਂ ਕੋਲ ਕਾਫੀ ਜ਼ਿਆਦਾ, ਇੱਧਰ ਵੀ ਵੱਡੀਆਂ ਤੇ ਗੱਭਣਾ ਵੀ ਤੇ ਸੱਜਰਾਂ ਵੀ ਆ ਇੱਧਰ ਵੀ।
ਹਾਂਜੀ ਹਾਂਜੀ।
ਜੇ ਕਿ ਵੀਰ ਤੁਹਾਡੇ ਘਰੋਂ ਵੀ ਫਿੱਟ ਆਉਂਦੀ ਹੈ ਕੋਈ
ਇੱਕ ਉਹ ਬਾਹਰ ਵੱਜੀ ਹੋਈ ਜੀ।
ਇੱਕ ਉਹ ਬੱਝੀ ਹੈ ਬਾਹਰ।
ਤੇ ਬਾਈ ਕਰ ਲਿਓ ਪ੍ਰੇਮ ਸਿੰਘ ਹੁਣਾਂ ਨਾਲ ਗੱਲਬਾਤ। ਤੇ ਉਧਰ ਵੀ ਉਹ ਇਹ ਕਿੱਦਾਂ?
ਉਹ ਸੂਈ ਤਾਜੀ ਵੀਰ ਜੀ, ਦਸ ਕਿਲੋ ਬੋਲਾ ਹੀ ਆ।
ਸੂਈ ਤਾਜੀ ਹੈ ਝੋਟੀ। ਇਹ ਝੋਟੀਆਂ ਹੀ ਆ ਰਾਤੀ, ਇਹ ਥੋੜੇ ਓਪਰਾ ਜਿਹਾ ਕਰਦੀਆਂ ਵਾ।
ਠੀਕ ਹੈ ਠੀਕ ਹੈ। ਅੱਛਾ ਅੱਛਾ, ਠੀਕ ਹੈ ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਬਾਈ ਜੀ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।